ਰਾਜਾ ਵੜਿੰਗ ਜਿਹੜੇ ਨੇ ਜਿੱਤ ਤੋਂ ਬਾਅਦ ਲੁਧਿਆਣਾ ਪਹੁੰਚੇ ਨੇ ਤੇ ਫੁੱਲਾਂ ਦੀ ਵਰਖਾ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਖੁਦ ਉਹ ਗੱਡੀ ਚਲਾ ਕੇ, ਆਪਣੀ ਕਾਰ ਚਲਾ ਕੇ ਜਿਹੜੇ ਨੇ ਇੱਥੇ ਪਹੁੰਚੇ ਨੇ।
ਵੜਿੰਗ ਸਾਹਿਬ,
ਵੜਿੰਗ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ।
ਜਨਾਬ ਖੜ ਗਿਆ ਉਧਰ, ਬਾਲੇ ਨਾ ਚੜੋ ਯਾਰ, ਮੇਰਾ ਵੀਰ ਉੱਪਰ ਬਾਲੇ ਨਾ ਚੜੋ।
ਬੱਲੇ ਬੱਲੇ ਰਾਜਾ ਤੇਰੀ ਸੋਚ ਤੇ।
ਹੋ ਹੋ ਹੋ, ਮੇਰਾ ਵੀਰ।
ਰਾਜੇ ਤੇਰੀ ਸੋਚ ਤੇ, ਰਾਜੇ ਤੇਰੀ ਬੱਲੇ ਬੱਲੇ, ਰਾਜੇ ਤੇਰੀ ਬੱਲੇ ਬੱਲੇ। ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਸਿਮਰਜੀਤ ਸਿੰਘ ਬਰਾੜ ਜਿੰਦਾਬਾਦ।
ਬਹੁਤ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਦੀ ਤੇ ਲੁਧਿਆਣਾ ਨਿਵਾਸੀਆਂ ਦੀ, ਸਾਰੇ ਪੰਜਾਬ ਭਰ ਦੇ ਵਿੱਚ ਬੈਠੇ ਲੋਕਾਂ ਦੀ, ਸਾਰੇ ਦੁਨੀਆ ਤੇ ਬੈਠੇ ਪੰਜਾਬੀਆਂ ਦੀ, ਜਿਨ੍ਹਾਂ ਨੇ ਫੋਨ ਕਰਕੇ ਵੋਟਾਂ ਪਵਾਈਆਂ, ਜਿਨ੍ਹਾਂ ਨੇ ਆਪਦਾ ਯੋਗਦਾਨ ਪਾਇਆ। ਮੈਂ ਬੇਹੱਦ ਧੰਨਵਾਦੀ ਹਾਂ। ਇੱਕੋ ਹੀ ਸ਼ਬਦ ਹੈ, ਧੰਨਵਾਦ।
ਜੀ, ਲਗਾਤਾਰ ਦੇਖਿਆ ਜਾਂਦਾ ਸੀ ਕਿ ਬਾਹਰ ਤੇ ਬਾਰ-ਬਾਰ ਇੱਕੋ ਹੀ ਗੱਲ ਕਹੀ
ਜਿਉਂਦੇ ਵਸਦੇ ਰਹਿਣ ਮੇਰੇ ਵਿਰੋਧੀ, ਜਿਉਂਦੇ ਵਸਦੇ ਰਹਿਣ।
ਅ, ਮੈਂ ਪਹਿਲੇ ਤੋਂ ਸਾਰੇ ਹੀ ਅ, ਲੁਧਿਆਣਾ ਵਾਸੀਆਂ ਨੂੰ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਬਹੁਤ ਹੀ ਸ਼ਾਂਤੀਮਈ ਇੱਥੇ ਇਲੈਕਸ਼ਨ ਹੋਈ ਹੈਗੀ ਹੈ। ਆਫ ਕੋਰਸ ਜਿਹੜਾ ਸਾਡਾ ਟੀਚਾ ਸੀਗਾ ਕਿ ਇਸ ਵਾਰ ਅਸੀਂ ਸੱਤਰ ਪਾਰ ਟਰਨਆਊਟ ਦੇਖਣਾ ਸੀ, ਉਹ ਸਾਡਾ ਨਹੀਂ ਹੋ ਪਾਇਆ ਅ, ਤੇ ਉਹਦੇ ਜੋ ਵੀ ਕਾਰਨ ਰਹੇ, ਭਾਵੇਂ ਹੀਟ ਰਹੀ ਜਾਂ ਜਿਸ ਤਰੀਕੇ ਨਾਲ ਵੀ, ਅਸੀਂ ਜ਼ਰੂਰ ਐਨਾਲਾਈਜ਼ ਕਰਾਂਗੇ। ਤੇ ਕੁਝ ਜਿਹੜੀ ਸਾਨੂੰ ਫੀਡਬੈਕ ਐਂਡ ਸੁਜੈਸ਼ਨਸ ਵੀ ਮਿਲੀਆਂ ਹੈਗੀਆਂ, ਅਸੀਂ ਸਪੈਸ਼ਲੀ ਉਹਦੇ ਤੇ ਸਾਡੀ ਜਿਹੜੀ ਬੈਸਟ ਪ੍ਰੈਕਟਿਸਿਸ ਰਹੀ ਇਸ ਇਲੈਕਸ਼ਨ ਨੂੰ ਕਰਾਉਣ ਦੇ ਲਈ ਸਕਸੈਸਫੁਲੀ, ਉਹਦੇ ਲਈ ਅਸੀਂ ਸਪੈਸ਼ਲੀ ਇੱਕ ਬੈਸਟ ਪ੍ਰੈਕਟਿਸਿਸ ਦੀ ਇੱਕ ਕੇਸ ਸਟੱਡੀ ਬਣਾ ਰਹੇ ਹਾਂ, ਜਿਹੜੀ ਕਿ ਅਸੀਂ E C I ਨੂੰ ਵੀ ਸਬਮਿਟ ਕਰਾਂਗੇ, ਸੋ that ਇੱਕ ਇੱਕ ਇੰਸਟੀਟਿਊਸ਼ਨਲ ਹੀ ਇੱਕ ਸਿਸਟਮ ਬਣ ਜਾਵੇ। ਜਿੱਦਾਂ ਅਸੀਂ ਵੋਟਰ ਦੇ ਲਈ ਕਿਊ ਮੈਨੇਜਮੈਂਟ ਐਪ ਲੈ ਕੇ ਆਏ ਸੀਗੇ, ਇਨਫੋਰਮੇਸ਼ਨ ਦਿਖ ਸਕਦੀ ਸੀਗੀ, ਜਾਂ ਅਸੀਂ ਇਨਸੀਡੈਂਟ ਮੈਨੇਜਮੈਂਟ ਸ਼ੀਟ ਆਪਣੀ ਬਣਾਈ ਸੀਗੀ, ਤਾਂ ਅਸੀਂ ਕਾਫੀ ਕੁਝ ਟੈਕਨੋਲੋਜੀ ਇਸ ਵਾਰੀ ਵਰਤੀ ਹੈਗੀ ਆਪਣੇ ਇਲੈਕਸ਼ਨ ਨੂੰ ਅ, ਵਧੀਆ ਢੰਗ ਨਾਲ ਕਰਾਉਣ ਲਈ ਤੇ ਉਹਨੂੰ ਮੋਨੀਟਰ ਕਰਨ ਲਈ, ਤਾਂ ਉਹ ਚੀਜ਼ਾਂ ਅਸੀਂ ਜ਼ਰੂਰ ਡਾਕੂਮੈਂਟ ਕਰਾਂਗੇ।
ਮੈਡਮ ਮੈਡਮ ਜਿੱਤਿਆ ਕੌਣ ਹੈ ਜੀ? ਕਿੰਨੀ ਕਿੰਨਾ ਮਾਰਜਨ ਹੈਗਾ ਤੁਹਾਡੇ ਦੱਸ ਦਿਓ।
ਸੋ ਜਿਹੜੇ ਕੈਂਡੀਡੇਟ ਰਿਟਰਨ ਹੋਏ ਹੈ, ਉਹ ਮਿਸਟਰ ਰਾਜਾ ਵੜਿੰਗ ਹੋਏ ਹੈ ਆਈਐਨਸੀ ਦੇ, ਤੇ ਉਹਨਾਂ ਦੀ ਲੀਡ ਸੀਗੀ ਅਰਾਊਂਡ ਵੀਹ ਹਜ਼ਾਰ ਦੀ ਲੀਡ ਸੀਗੀ ਤੇ ਅਰਾਊਂਡ ਤਿੰਨ ਪੁਆਇੰਟ ਦੋ ਲੱਖਸ ਦੇ ਵੋਟਸ ਉਹਨਾਂ ਨੂੰ ਮਿਲੇ ਹੈਗੇ ਹੈ। ਫਰੋਮ ਦਸ ਪੁਆਇੰਟ ਨੌਂ ਅਰਾਊਂਡ ਲੱਖਸ ਨੇ ਵੋਟ ਕੀਤਾ, ਤਾਂ ਉਹਨਾਂ ਨੂੰ ਤਿੰਨ ਪੁਆਇੰਟ ਦੋ ਲੱਖਸ ਅਰਾਊਂਡ ਉਹਨਾਂ ਨੂੰ ਵੋਟ ਗਈ ਹੋਈ ਹੈ, ਤੇ ਅਸੀਂ ਫਾਈਨਲ ਫਿਗਰਸ ਜਿਹੜੀਆਂ ਨੇ ਰਿਲੀਜ਼ ਕਰ ਦਾਂਗੇ।
ਤੇ ਆਸ਼ੀਰਵਾਦ ਕਾਂਗਰਸ ਪਾਰਟੀ ਨੂੰ ਦਿੱਤਾ। ਸੱਤ ਲੋਕ ਸਭਾ ਦੇ ਉਮੀਦਵਾਰ ਜਿੱਤੇ। ਔਰ ਮੈਂ ਇਹ ਗੱਲ ਕਿਹਾ ਕਰਦਾ ਸੀ ਕਿ ਮੈਨੂੰ ਜਦੋਂ ਤੁਸੀਂ ਲੋਕ ਪੁੱਛਦੇ ਸਾਂ ਵੀ ਕਿੰਨੀਆਂ ਸੀਟਾਂ ਜਿੱਤੋਗੇ, ਪਿੱਛੇ ਕਰੋ ਥੋੜਾ ਯਾਰ,
ਨੀਚੇ ਕਰ ਲਓ, ਨੀਚੇ ਕਰ ਲਓ ਯਾਰ, ਨੀਚੇ ਕਰ ਲਓ,
ਤੁਸੀਂ ਮੈਨੂੰ ਇਹ ਪੁੱਛਦੇ ਸੀ ਕਿੰਨੀਆਂ ਸੀਟਾਂ ਜਿੱਤੋਗੇ, ਮੈਂ ਅਕਸਰ ਕਿਹਾ ਕਰਦਾ ਸੀ ਕਿ ਮੈਂ ਨੰਬਰ ਨਹੀਂ ਦਿਆਂਗਾ, ਪਰ ਕਾਂਗਰਸ ਪਾਰਟੀ ਦਾ ਜਿਹੜਾ ਨੰਬਰ ਹੋਏਗਾ ਉਹ ਸਭ ਤੋਂ ਵੱਡਾ ਹੋਏਗਾ।
ਓ ਯਾਰ ਨੀਚੇ ਕਰ ਲਓ ਯਾਰ।
ਔਰ ਅੱਜ ਜੋ ਮੈਂ ਕਹਿੰਦਾ ਸੀ ਉਹ ਗੱਲ ਸੱਚ ਹੋ ਗਈ। ਕਾਂਗਰਸ ਪਾਰਟੀ ਦਾ ਨੰਬਰ ਵੀ ਸਭ ਤੋਂ ਵੱਡਾ ਹੋਇਆ ਔਰ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਵੀ ਕਾਂਗਰਸ ਪਾਰਟੀ ਨੇ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਪਾਰਟੀ ਦੀ ਆਪਣੀ ਜਗ੍ਹਾ ਬਣਾਈ ਹੈ। ਮੇਰੇ ਨਾਲ ਨਾਲ ਮੈਂ ਲੁਧਿਆਣਾ ਦੇ ਸਮੂਹ ਲੋਕਾਂ ਦਾ ਜਿਹੜੀ ਮੇਰੀ ਜਿੱਤ ਹੈ, ਉਹਦਾ ਮੈਂ ਸਿਹਰਾ ਲੁਧਿਆਣਾ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦਾ, ਕਿਉਂਕਿ ਜਿਸ ਤਰੀਕੇ ਦਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਉਹ ਬੇਮਿਸਾਲ ਸੀ। ਔਰ ਮੈਂ ਇਹ ਵੀ ਗੱਲ ਗੁਰੇਜ਼ ਨਹੀਂ ਕਰਾਂਗੇ ਕਿ ਅੱਜ ਆ ਜਿਹੜੀ ਦਾਖੇ ਨੇ ਜਿੱਤ ਦਿੱਤੀ ਹੈ, man of the match Sandeep Singh Sandhu ਤੇਤੀ ਹਜ਼ਾਰ ਵੋਟਾਂ ਦੇ ਨਾਲ ਕਮਾਲ ਕਰਤੀ, ਵੱਡੇ ਭਰਾਵਾਂ ਵਾਲਾ ਫਰਜ਼। ਔਰ ਤਲਵਾਰ ਸਾਹਿਬ ਹੋਰਾਂ ਨੇ ਔਰ ਜ਼ਿਲ੍ਹਾ ਪ੍ਰਧਾਨ ਹੁੰਦਿਆਂ ਜਿਸ ਪ੍ਰਕਾਰ ਮੇਰੀ ਮਦਦ ਕੀਤੀ ਹੈ, ਔਰ ਕੁਲਦੀਪ ਸਿੰਘ ਵੈਦ ਹੋਰਾਂ ਨੇ, ਔਰ ਜਿਸ ਤਰ੍ਹਾਂ ਗਿੱਲਾਂ ਚੋਂ ਔਰ ਨਾਲ ਦੀ ਨਾਲ ਹੀ ਬੈਂਸ ਭਰਾਵਾਂ ਨੇ ਸਾਨੂੰ ਜੋ ਬਹੁਤ ਵੱਡਾ ਹੌਸਲਾ ਉਹਨਾਂ ਦੇ ਨਾਲ ਮਿਲਿਆ। ਆ ਖੜੇ ਸਿਮਰ ਬੈਂਸ ਜੀ, ਬਲਵਿੰਦਰ ਬੈਂਸ ਜੀ, ਖੰਗੂੜਾ ਸਾਹਿਬ ਐਂਡ ਸਾਰੇ ਹੀ ਸਾਡੇ ਲੀਡਰ ਡਾਬਰ ਸਾਹਿਬ, ਪਾਂਡੇ ਸਾਹਿਬ, ਸਾਡੇ ਸੱਠਾ ਜੀ, ਆਸ਼ੂ ਜੀ, ਤਮਾਮ ਸਭ ਲੋਕਾਂ ਨੇ ਬਹੁਤ, ਚੀਮਾ ਸਾਹਿਬ, ਇਹਨਾਂ ਨੇ ਬਹੁਤ ਬੇਹੱਦ ਪਿਆਰ ਦਿੱਤਾ। ਔਰ ਜਦੋਂ ਬੈਂਸ ਭਰਾ ਆਏ ਉਦੋਂ ਸਾਡੀ ਕੰਪੇਨ ਨੂੰ ਹੋਰ ਹੰਗਾਰਾ ਮਿਲਿਆ। ਤੇ ਮੈਨ ਆਫ the match ਮੈਂ ਸੰਦੀਪ ਸੰਧੂ ਨੂੰ ਇਹ ਕਿਹਾ ਇਸ ਕਰਕੇ ਕਿ ਇਹਨੇ ਬੰਦੇ ਨੇ ਤੇਤੀ ਹਜ਼ਾਰ ਦੇ ਫਰਕ ਦੇ ਨਾਲ ਜਿਹੜਾ ਦਾਖੇ ਝੰਡਾ ਗੱਡਿਆ, ਉਸ ਗੱਲ ਦੀ ਮੈਂ ਆਪਦੇ ਇਸ ਭਰਾ ਨੂੰ, ਮੇਰੇ ਵੱਡੇ ਭਰਾ ਨੂੰ ਮੁਬਾਰਕ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ, ਲੁਧਿਆਣਾ
ਰਵਨੀਤ ਸਿੰਘ ਬਿੱਟੂ ਦੀ ਹਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਵਨੀਤ ਸਿੰਘ ਬਿੱਟੂ ਦੇ ਹਾਰਨ ਦਾ ਮੈਨੂੰ ਬੇਹੱਦ ਅਫਸੋਸ ਹੈ। ਮੇਰੇ ਮਨ ਦੀ ਇੱਛਾ ਸੀ ਕਿ ਮੇਰਾ ਭਰਾ ਅੱਜ ਕਾਂਗਰਸ ਪਾਰਟੀ ਦੇ ਚੁਣਾਵ ਦੇ ਚਿੰਨ੍ਹ ਥੱਲੇ ਚੁਣਾਵ ਲੜਦਾ ਤੇ ਰਾਹੁਲ ਗਾਂਧੀ ਦਾ ਘੋੜਾ ਤੇ ਸਿਪਾਹੀ ਬਣ ਕੇ ਜਿਵੇਂ ਤਿੰਨ ਵਾਰ ਦੇਸ਼ ਦੀ ਲੋਕ ਸਭਾ 'ਚ ਗਿਆ ਸੀ, ਅੱਜ ਚੌਥੀ ਵਾਰ ਜਾਂਦਾ। ਮੈਨੂੰ ਇਸ ਗੱਲ ਦਾ ਬੇਹੱਦ ਪਛਤਾਵਾ ਹੈ ਔਰ ਬੇਹੱਦ ਇਸ ਗੱਲ ਦਾ ਗਿਲਾ ਹੈ ਕਿ ਇੱਕ ਗਲਤ ਲਿਆ ਸਟੈਪ ਸਾਰੀ ਜ਼ਿੰਦਗੀ ਖਰਾਬ ਕਰ ਦਿੰਦਾ ਹੈ। ਸੋ ਮੈਨੂੰ ਅਫਸੋਸ ਹੈ, ਮੈਨੂੰ ਅਫਸੋਸ ਮੈਨੂੰ ਮੈਨੂੰ ਅਫਸੋਸ ਹੈ ਇਸ ਗੱਲ ਦਾ।
ਨਹੀਂ, ਗੱਦਾਰੀ ਤੇ ਵਫਾਦਾਰੀ ਦੀ ਗੱਲ ਕਰਦੇ ਸੀਗੇ।
ਦੇਖੋ, ਗੱਲ ਇਹ ਹੈ, ਪੋਲਿਟਿਕਸ ਦੇ ਵਿੱਚ ਬਹੁਤ ਵਾਰੀ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹਾਂ ਔਰ ਜਿਸ ਪ੍ਰਕਾਰ ਨੀਵੇਂ ਪੱਧਰ ਦੀ ਰਾਜਨੀਤੀ ਕੀਤੀ ਗਈ ਇਹਨਾਂ ਲੋਕਾਂ ਦੁਆਰਾ, ਮੈਂ ਸਮਝਦਾ ਉਹ ਨਹੀਂ ਹੋਣੀ ਚਾਹੀਦੀ ਸੀ। ਕਿਤੇ ਕਹਤਾ ਰਾਜੇ ਵੜਿੰਗ ਨੇ ਸਮਰਥਨ ਦਿੱਤਾ, ਕਦੇ ਰਾਜੇ ਵੜਿੰਗ ਤੇ ਬਹੁਤ ਸਾਰੇ ਇਲਜ਼ਾਮਾਤ ਲਾ ਦਿੱਤੇ ਗਏ ਬਿੱਟੂ ਦੁਆਰਾ। ਮੈਂ ਮੈਨੂੰ ਇਸ ਉਮੀਦ ਨਹੀਂ ਸੀ ਕਿ ਇੱਕ ਯੰਗ ਨੌਜਵਾਨ ਸਾਥੀ, ਜਿਹੜਾ ਕਦੇ ਪੁਰਾਣਾ ਸਾਥੀ ਰਿਹਾ ਹੋਵੇ, ਇਸ ਤਰ੍ਹਾਂ ਦੀ ਨੀਚਲੇ ਪੱਧਰ ਦੀ ਸਿਆਸਤ ਕਰੇਗਾ। ਔਰ ਬਹੁਤ ਸਾਰੇ ਲੋਕਾਂ ਨੂੰ ਰਾਤ ਨੂੰ ਟੈਲੀਫੋਨ ਕਰਕੇ ਈਡੀ ਦਾ, ਇਨਕਮ ਟੈਕਸ ਤੇ ਡਰਾਵੇ ਪਾਏ ਗਏ। ਇਹ ਮੇਰੇ ਭਰਾ ਨੂੰ, ਇਹਨਾਂ ਲੋਕਾਂ ਨੂੰ ਸ਼ੋਭਾ ਨਹੀਂ ਦਿੰਦੇ ਸਨ। ਔਰ ਜਿਹੜਾ ਪੱਪੀ ਪ੍ਰਾਸ਼ਰ ਦੇ ਨੌਜਵਾਨ ਉਹ ਮੁੰਡੇ ਨੇ ਕੀਤਾ ਮੇਰੇ ਨਾਲ, ਮੇਰੀਆਂ ਮਿੰਨਤਾਂ ਕਰਕੇ ਗਲੀ ਚੋਂ ਉਧਰ ਨੂੰ ਮੇਰਾ ਹੱਥ ਫੜਿਆ ਤੇ ਇਹ ਗੱਲ ਕਹਿ ਦੇਣੀ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਿਆ, ਔਰ ਮੈਂ ਸਮਝਦਾ ਇਹ ਗੰਦੀ ਰਾਜਨੀਤੀ ਹੈ। ਇਸ ਗੰਦੀ ਰਾਜਨੀਤੀ ਤੋਂ ਸਾਨੂੰ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ।
ਵੜਿੰਗ ਸਾਹਿਬ, ਸੈਂਟਰ ਦੇ ਵਿੱਚ ਚਾਰ ਸੌ ਦੀ ਅ, ਸੀ- ਜਿਹੜੀ ਨਾਰਾ ਲਾਇਆ ਸੀ ਚਾਰ ਸੌ ਪਾਰ, ਕਿਸ ਤਰੀਕੇ ਨਾਲ ਦੇਖਦੇ ਹੋ ਉਹਨੂੰ?
ਰਾਜਾ ਵੜਿੰਗ
ਸੋ ਮੈਂ ਤਾਂ ਪਹਿਲਾਂ ਹੀ ਕਹਤਾ ਸੀ ਕਿ ਮੋਦੀ ਸਾਹਿਬ ਇਹ ਨਾਰਾ ਲਾਉਣਾ ਬੰਦ ਕਰ ਗਏ ਨੇ, ਅਬ ਕੀ ਬਾਰ ਚਾਰ ਸੌ ਬਾਰ। ਫਿਰ ਕਹਿਣ ਲੱਗੇ ਸੀ ਸਥਿਰ ਸਰਕਾਰ। ਮੈਂ ਤਾਂ ਇਹ ਵੀ ਕਹਤਾ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਲੁਧਿਆਣਾ ਆਉਣ ਤੋਂ ਉਹਨਾਂ ਨੇ ਗੁਰੇਜ਼ ਕੀਤਾ,
ਵੜਿੰਗ ਸਾਹਿਬ, ਪੰਜਾਬ
ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ ਆਮ ਆਦਮੀ ਪਾਰਟੀ
ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਚੁਣਾਵ ਹਾਰ ਰਿਹਾ।
ਵੜਿੰਗ ਸਾਹਿਬ, ਤੇਰਾਂ ਜੀ ਤੇਰਾਂ ਜ਼ੀਰੋ ਦੀ ਗੱਲ
ਵਾਲੇ, ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀਗੇ, ਤਿੰਨ ਸੀਟਾਂ ਆਈਆਂ।
ਸੱਤ ਸੀਟਾਂ, ਸੱਤ।
ਤੇਰਾਂ ਤੇਰਾਂ ਜ਼ੀਰੋ ਦੀ ਗੱਲ ਕਰ।
ਮੈਂ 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 ਇਹ ਗੱਲ ਕਿਹਾ ਕਰਦਾ ਸੀ ਜਦੋਂ ਭਗਵੰਤ ਮਾਨ ਇਹ ਗੱਲ ਕਹਿੰਦੇ ਸਨ ਵੀ ਤੇਰਾਂ ਜ਼ੀਰੋ, ਮੈਨੂੰ ਪੱਤਰਕਾਰ ਸਾਥੀ ਪੁੱਛਦੇ ਸੀ ਕਿ ਤੁਹਾਨੂੰ ਕਿੰਨਾ ਨੰਬਰ ਆਏਗਾ, ਤੇ ਮੈਂ ਹਮੇਸ਼ਾ ਇਹ ਕਹਿੰਦਾ ਸੀ ਮੈਂ ਨੰਬਰ ਦੀ ਗੱਲ ਨਹੀਂ ਕਰਾਂਗਾ। ਮੈਂ ਨੂੰ ਇਹ ਪਤਾ ਹੈ ਕਿ ਕਾਂਗਰਸ ਪਾਰਟੀ ਦਾ ਸਭ ਤੋਂ ਵੱਡਾ ਨੰਬਰ ਆਏਗਾ। ਉਹ ਅੱਜ ਬਿਲਕੁਲ ਕਾਂਗਰਸ ਪਾਰਟੀ ਦਾ ਸਭ ਤੋਂ ਵੱਡਾ ਨੰਬਰ ਆਇਆ ਔਰ ਮੈਂ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਕਿ ਲੁਧਿਆਣਾ ਵਿਜ਼ਨ ਲਈ ਲੋਕਾਂ ਦਾ ਧੰਨਵਾਦ ਕਰਾਂਗੇ ਫਿਰ।
ਲੁਧਿਆਣਾ ਵਿਜ਼ਨ ਤੇ ਤੁਸੀਂ ਗੱਲ ਕਰ ਰਹੇ ਸੀ ਲਗਾਤਾਰ, ਹੁਣ ਵਾਸਤੇ ਉਹਨੇ ਕਰਾਂਗੇ ਧੰਨਵਾਦ। Thank you sir, thank you.